ਮੈਨੂੰ ਹੁਣੇ-ਹੁਣੇ ਖਬਰ ਮਿਲੀ ਹੈ, ਮੇਰੇ ਸਾਥੀਆਂ ਨੇ ਦੱਸਿਆ ਹੈ ਕਿ ਸਮਾਣੇ ਇੱਕ ਫੈਕਟਰੀ ਦੇ ਵਿੱਚ ਕੋਈ ਪ੍ਰਵਾਸੀ ਕੰਮ ਕਰਦੇ ਆ, ਉਹਨਾਂ ਨੇ ਰਾਜਲਾ ਰੋਡ ਤੇ ਪੰਚਾਇਤ ਗੋਬਿੰਦ ਨਗਰ ਤੋਂ ਸਾਡਾ ਭਰਾ ਹੈ ਕਮਲਜੀਤ, ਉਹਦੇ ਤੇ ਹਮਲਾ ਕੀਤਾ ਉਹਦੀ ਦੁਕਾਨ ਤੇ ਜਾ ਕੇ। ਇਹ ਜਿਹੜੀ ਗੁੰਡਾਗਰਦੀ ਹੈ ਪ੍ਰਵਾਸੀਆਂ ਦੀ, ਇਹ ਦਿਨੋਂ ਦਿਨ ਪੰਜਾਬ ਦੇ ਵਿੱਚ ਵੱਧ ਰਹੀ ਹੈ। ਇਹਨੂੰ ਕਿਹਦੀ ਸ਼ਹਿ ਦਿੱਤੀ ਜਾ ਰਹੀ ਹੈ? ਇਹ ਬੜਾ ਚਿੰਤਾਜਨਕ ਤੇ ਗੰਭੀਰ ਮੁੱਦਾ ਹੈ। ਇਹ ਆਪਾਂ ਨੂੰ, ਕਿਉਂਕਿ ਕੱਲ੍ਹ ਨੂੰ ਸਾਡੇ ਬੱਚਿਆਂ ਦੀ ਸੇਫਟੀ ਤੇ ਵੀ, ਆਪਾਂ ਪਹਿਲਾਂ ਵੀ ਦੇਖਿਆ ਕਿ ਪ੍ਰਵਾਸੀ ਮਜ਼ਦੂਰਾਂ ਵੱਲੋਂ ਸਾਡੀਆਂ ਬੱਚੀਆਂ ਨਾਲ ਜਾਂ ਸਾਡੇ ਛੋਟੇ ਬੱਚਿਆਂ ਨਾਲ ਵੀ ਗਲਤ ਹਰਕਤਾਂ ਕੀਤੀਆਂ ਜਾਂ ਮਤਲਬ ਜਾਨ ਤੋਂ ਵੀ ਸਾਡੇ ਬੱਚਿਆਂ ਨੂੰ ਜਾਣਾ ਪਿਆ। ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ, ਇੱਕ ਤਾਂ ਜਿੱਥੇ ਵੀ ਕਿਤੇ ਫੈਕਟਰੀ ਦੇ ਵਿੱਚ ਕੰਮ ਕਰਦੇ ਇਹਨਾਂ ਦਾ ਟੋਟਲ ਰਿਕਾਰਡ ਹੋਵੇ, ਜਿੱਥੇ ਵੀ ਇਹਨਾਂ ਦੀ ਰਿਹਾਇਸ਼ ਹੈ ਕਿਤੇ ਫੈਕਟਰੀ ਤੋਂ ਬਾਹਰ, ਉਸ ਏਰੀਏ ਦੇ ਐਮਸੀ, ਸਰਪੰਚ, ਮੈਂਬਰ, ਉਹਨਾਂ ਦੀ ਨੰਬਰਦਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਗੌਰ ਰੱਖਿਆ ਜਾਵੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਦਾ ਆਧਾਰ ਕਾਰਡ ਤੋਂ ਲੈ ਕੇ ਸਾਰਾ ਕੁਝ, ਕਿਉਂਕਿ ਅੱਜ ਇਹ ਜਿਹੜੀ ਵਾਰਦਾਤ ਕੀਤੀ ਹੈ ਇਹਨਾਂ ਨੇ ਨਾ, ਇਹ ਕਰਕੇ ਭੱਜਣਾ ਚਾਹੁੰਦੇ ਸੀ, ਪਰ ਉੱਥੋਂ ਗੋਬਿੰਦ ਨਗਰ ਤੋਂ ਸਾਡੇ ਭਰਾ ਨੇ ਬੱਲੀ ਸਰਪੰਚ ਹਰੀ, ਉਹਨਾਂ ਨਾਲ ਹੋਰ ਵੀ ਸਾਰੇ ਜਿਹੜੇ ਭਰਾ ਸੀ, ਉਹਨਾਂ ਨੇ ਇਕੱਠੇ ਹੋ ਕੇ ਉਹਨਾਂ ਦੀ ਮੁਸਤੈਦੀ ਕਰਕੇ ਅੱਜ ਇਹ ਸਾਰੇ ਗੁਨਾਹਗਾਰ ਫੜੇ ਗਏ ਨੇ, ਨਹੀਂ ਇਹ ਭੱਜ ਚੱਲੇ ਸੀ ਇਹ ਵਾਰਦਾਤ ਕਰਕੇ। ਇੱਕ ਜੋ ਉਦੋਂ ਵੀ ਮੰਦਭਾਗੀ ਮੈਨੂੰ ਉਹਨਾਂ ਨੇ ਗੱਲ ਦੱਸੀ ਕਿ ਖੁਦ ਫੈਕਟਰੀ ਦਾ ਮਾਲਕ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਆਪਣੀ ਗੱਡੀ ਤੇ ਬਿਠਾ ਕੇ ਲਿਆਇਆ, ਉਹ ਮਜ਼ਦੂਰਾਂ ਨੇ ਸਾਡੇ ਭਰਾ ਤੇ ਹਮਲਾ ਕੀਤਾ, ਜਿਹਨੂੰ ਸਮਾਣੇ ਤੋਂ ਜਵਾਬ ਮਿਲ ਚੁੱਕਿਆ ਤੇ ਉਹ ਪਟਿਆਲੇ ਰੈਫਰ ਕਰ ਦਿੱਤਾ ਹੈ। ਦੇਖੋ, ਇਹ ਆਪਣੇ ਆਪਣੇ ਹੀ ਪੰਜਾਬ ਦੇ ਲੋਕ, ਜੇ ਆਪਾਂ ਇਹ ਪ੍ਰਵਾਸੀ ਮਜ਼ਦੂਰਾਂ ਦਾ ਸਹਾਰਾ ਲਵਾਂਗੇ, ਗੁੰਡਾਗਰਦੀ ਕਰਾਂਗੇ, ਤੇ ਕੱਲ੍ਹ ਨੂੰ ਇਹ ਅੱਗ ਸਾਡੇ ਘਰਾਂ ਤੱਕ ਪਹੁੰਚੂਗੀ। ਇਹਨਾਂ ਦੇ ਹੌਸਲਿਆਂ ਨੂੰ ਇੰਨਾ ਨਾ ਵਧਾਓ ਕਿ ਕੱਲ੍ਹ ਨੂੰ ਤੁਹਾਡੇ ਗੁਲਾਮੇ ਨੂੰ ਫੜ ਲੈਣ। ਠੀਕ ਹੈ, ਕਾਰੋਬਾਰ ਲਈ ਜਾਂ ਰੁਜ਼ਗਾਰ ਲਈ ਇੱਥੇ ਆਏ ਨੇ, ਠੀਕ ਹੈ, ਰੁਜ਼ਗਾਰ ਸਾਰੀ ਦੁਨੀਆ 'ਚ ਜਾ ਕੇ ਸਾਡੇ ਬੱਚੇ ਵੀ ਕਰਦੇ ਨੇ ਤੇ ਅਸੀਂ ਉਹਨਾਂ ਨੂੰ ਸਿੱਖਿਆ ਦਿੰਦੇ ਹਾਂ ਕੋਈ ਮਾੜਾ ਕੰਮ ਜਾਂ ਕ੍ਰਿਮੀਨਲ ਕੰਮ ਨਹੀਂ ਕਰਨਾ। ਹਾਂ, ਰੁਜ਼ਗਾਰ ਲਈ ਆਉਣ, ਇੱਥੇ ਕੰਮ ਕਰਨ, ਠੀਕ ਹੈ, ਕਿਉਂਕਿ ਸਾਨੂੰ ਵੀ ਮਜ਼ਦੂਰਾਂ ਦੀ ਲੋੜ ਹੈ, ਪਰ ਇਹੋ ਜਿਹੀਆਂ ਹਰਕਤਾਂ ਨੂੰ ਰੋਕਣ ਲਈ ਸਾਨੂੰ ਆਪ ਨੂੰ, ਸਾਡੇ ਆਲੇ ਦੁਆਲੇ ਨੂੰ ਤੇ ਜ਼ਿੰਮੇਵਾਰ ਬੰਦਿਆਂ ਨੂੰ ਮੁਸਤੈਦ ਹੋਣਾ ਪਊਗਾ। ਤੇ ਮੈਂ ਪ੍ਰਸ਼ਾਸਨ ਤੇ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਕੋਈ ਪੱਲਾ ਨਾ ਝਾੜਿਆ ਜਾਵੇ, ਸਖਤ ਤੋਂ ਸਖਤ ਕਾਰਵਾਈ ਜੋ ਇਹਦੇ ਵਿੱਚ ਕ੍ਰਾਈਮ ਦੇ ਵਿੱਚ ਜਿੰਨੇ ਵੀ ਬੰਦੇ ਇਨਵੋਲਵਡ ਨੇ, ਜੇ ਕੋਈ ਲੋਕਲ ਬੰਦਾ ਵੀ ਇਨਵੋਲਵਡ ਹੈ ਜੋ ਉਹਨਾਂ ਨੂੰ ਹੱਲਾਸ਼ੇਰੀ ਦੇ ਰਿਹਾ, ਉਹਨਾਂ ਦੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤੇ ਜਿੰਨੇ ਵੀ ਮੇਰੇ ਭਰਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੁਸਤੈਦੀ ਨਾਲ ਇਹਨਾਂ ਨੂੰ ਭੱਜਣ ਤੋਂ ਪਹਿਲਾਂ ਫੜ ਕੇ ਪੁਲਿਸ ਦੇ ਹਵਾਲੇ ਕੀਤਾ।